ਜੈ ਭੀਮ, ਜੈ ਭੀਮ, ਜੈ ਭੀਮ, ਬਾਬਾ ਸਾਹਿਬ ਤੁਹਾਡੀ ਸੋਚ ਤੇ ਬਾਬਾ ਸਾਹਿਬ ਤੁਹਾਡੀ ਸੋਚ ਤੇ ਬਾਬਾ ਸਾਹਿਬ ਤੁਹਾਡੀ ਸੋਚ ਤੇ ਜੈ ਭੀਮ, ਜੈ ਭੀਮ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ, ਜੈ ਭਾਰਤ, ਜੈ ਸੰਵਿਧਾਨ।
ਜੈ ਸੰਵਿਧਾਨ, ਜੈ ਸੰਵਿਧਾਨ, ਜੈ ਸੰਵਿਧਾਨ। ਪਹਿਰਾ ਦੇਵਾਂਗੇ ਠੋਕ ਕੇ, ਪਹਿਰਾ ਦੇਵਾਂਗੇ ਠੋਕ ਕੇ, ਪਹਿਰਾ ਦੇਵਾਂਗੇ ਠੋਕ ਕੇ। ਜੈ ਸੰਵਿਧਾਨ, ਜੈ ਸੰਵਿਧਾਨ।
ਜਿਨ੍ਹਾਂ ਦੇ ਤਹਿਤ ਸਾਡੀ ਬੱਚੀ ਨੇ ਟੈਸਟ ਪਾਸ ਕੀਤਾ ਵਾ ਜਵਾਹਰ ਨਵੋਦਿਆ ਦਾ। ਸੋ ਸ- ਮੇਰੀ ਬੇਟੀ ਸੁਖਮਨਪ੍ਰੀਤ ਕੌਰ ਸਰਕਾਰੀ ਹਾਈ ਸਮਾਰਟ ਸਕੂਲ ਭੱਲਾ ਪਿੰਡ ਪੜ੍ਹਦੀ ਸੀ। ਵਧਾਈ ਪਾਤਰ ਵਾ ਉਹ ਸਟਾਫ ਜਿਨ੍ਹਾਂ ਨੇ ਆਪਣੀ ਮਿਹਨਤ ਸਦਕਾ ਮੇਰੀ ਬੇਟੀ ਨੂੰ ਅੱਗੇ ਲਿਆਂਦਾ ਵਾ। ਸੋ ਮੇਰੀ ਬੇਟੀ ਸੁਖਮਨਪ੍ਰੀਤ ਕੌਰ ਨੇ ਟੈਸਟ ਪਾਸ ਕੀਤਾ ਵਾ। ਸੋ ਮੇਰੇ ਨਿਤਿਸ਼ ਭੀਮ ਭਾਜੀ ਅੰਮ੍ਰਿਤਸਰ ਜ਼ਿਲ੍ਹੇ ਤੋਂ ਜੋ ਬਹੁਤ ਸੇਵਾਵਾਂ ਨਿਭਾਉਂਦੇ ਆ, ਵਧੀਆ ਸੰਸਥਾ ਜਿਹੜੀਆਂ ਯਾਰੀ ਕਰ ਰਹੇ ਆ, ਜਿਨ੍ਹਾਂ ਨੂੰ ਹਰ ਇੱਕ ਤਰ੍ਹਾਂ ਦੀ ਬੱਚਿਆਂ ਨੂੰ ਸੇਵਾ ਪ੍ਰੋਵਾਈਡ ਕਰਦੇ ਆ। ਅੱਜ ਮੇਰੀ ਬੱਚੀ ਬੇਟੀ ਨੇ ਜਵਾਹਰ ਨਵੋਦਿਆ ਦਾ ਪੇਪਰ ਪਾਸ ਕੀਤਾ ਵਾ, ਜਿਹਦੇ ਤਹਿਤ ਨਿਤਿਸ਼ ਭੀਮ ਜੀ ਅੰਬੇਦਕਰ ਸਾਹਿਬ ਦੀ ਇੱਕ ਡਾਇਰੀ ਦਿੱਤੀ ਆ, ਇੱਕ ਮਹਾਰਾਜ ਦਾ ਸਰੂਪ ਦਿੱਤਾ ਬਾਬਾ ਸਾਹਿਬ ਜੀ ਦਾ, ਤੇ ਬੱਚੀ ਨੂੰ ਸਰੋਪਾ ਪਾ ਕੇ ਭੇਟ ਕੀਤਾ। ਹੋਰ ਵੀ ਬਣਦੀਆਂ ਸੇਵਾਵਾਂ ਦਿੱਤੀਆਂ ਵਾ ਜੋ ਕਿ ਬੱਚੀ ਦੇ ਯੋਗ ਵਾ। ਸੋ ਮੇਰੇ ਵੀਰ ਜੀ ਨੇ ਇਹ ਵੀ ਬੇਨਤੀ ਕੀਤੀ ਕਿ ਜਿੱਥੇ ਕਿਤੇ ਬੱਚੀ ਨੂੰ ਪੜ੍ਹਾਉਣ ਦੀ, ਫੀਸ ਦੀ, ਕਿਤੇ ਵੀ ਕਿਸੇ ਚੀਜ਼ ਦੀ ਲੋੜ ਪੈਂਦੀ ਆ, ਇਸ ਬੱਚੀ ਲਈ ਹਾਜ਼ਰ ਵਾਂ, ਕਿਉਂਕਿ ਸਾਡੇ ਸੰਵਿਧਾਨ ਦੇ ਵਿੱਚ ਲਿਖਿਆ ਵਾ ਕਿ ਤਨ ਮਨ ਵੀ ਵੇਚਣਾ ਪਵੇ ਤੇ ਆਪਣੇ ਬੱਚਿਆਂ ਨੂੰ ਵੱਧ ਚੜ੍ਹ ਕੇ ਪੜ੍ਹਾਓ। ਸੋ ਮੇਰੇ ਵੀਰ ਜੀ ਨੇ ਵੱਧ ਚੜ੍ਹ ਕੇ ਸੇਵਾਵਾਂ ਕੀਤੀਆਂ ਵਾ ਤੇ ਬੇ- ਬੇਟੀ ਨੂੰ ਭਰੋਸਾ ਤੇ ਵਿਸ਼ਵਾਸ ਵੀ ਦਿਵਾਇਆ ਕਿ ਜਿੱਥੋਂ ਤੱਕ ਵੀ ਕਿਤੇ ਸਾਡੀ ਲੋੜ ਵਾ, ਅਸੀਂ ਜ਼ਰੂਰ ਮਦਦ ਕਰਾਂਗੇ। ਸੋ ਸਾਡੇ ਨਿਤਿਸ਼ ਭੀਮ ਜੀ ਅੱਗੇ ਵੀ ਕਈ ਪਿੰਡਾਂ ਥਾਵਾਂ ਤੇ ਸ਼ਹਿਰਾਂ 'ਚ ਜਾ ਕੇ, ਕਸਬਿਆਂ 'ਚ ਕਈ ਬੇਟੀਆਂ ਨੂੰ ਮਾਣ ਸਨਮਾਨ ਕੀਤਾ ਵਾ ਤੇ ਕਈ ਵਿਧਵਾ ਭੈਣਾਂ ਨੂੰ ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ, ਉਹਨਾਂ ਦੇ ਘਰ ਵੀ ਸੇਵਾ ਕਰਦੇ ਆ। ਤੇ ਕਈ ਸੇਵਾਵਾਂ ਜਿਹੜੀਆਂ ਵਾ ਮੇਰੇ ਵੀਰ ਜੀ ਸ਼ੋਅ ਕਰਦੇ ਆ, ਕੋਈ ਨਹੀਂ ਕਰਦੇ, ਪਰ ਇਹ ਖਾਸ ਕਰਕੇ ਮੈਨੂੰ ਬੋਲਣਾ ਪਿਆ ਕਿਉਂਕਿ ਬੱਚਿਆਂ ਦੇ ਭਵਿੱਖ ਦੀ ਗੱਲ ਆ, ਕਿਉਂਕਿ ਇਹਨਾਂ ਨੂੰ ਵੇਖ ਕੇ ਹੋਰ ਵੀ ਬੱਚੀਆਂ ਵੱਧ ਤੋਂ ਵੱਧ ਪੜ੍ਹਨ। ਤੇ ਮਾਪਿਆਂ ਅਗਾੜੀ ਵੀ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਪੜ੍ਹਾਓ ਤੇ ਪੜ੍ਹਾਈ ਦੇ ਯੁੱਗ ਦੇ ਨਾਲ ਅੱਗੇ ਲਿਆਓ, ਕਿਉਂਕਿ ਨਸ਼ਿਆਂ ਦਾ ਯੁੱਗ ਵਾ। ਬੱਚਿਆਂ ਨੂੰ ਬਚਾ ਰੱਖੋ, ਮਾੜੀ ਸੁਸਾਇਟੀ ਤੋਂ ਬਚਾਓ, ਬਾਹਰ ਅੰਦਰ ਘੁੰਮਣ ਤੋਂ ਬਚਾਓ। ਜਿੱਦਾਂ ਸਾਡੇ ਵੀਰ ਜੀ ਸੰਵਿਧਾਨ ਦੇ ਹਿਸਾਬ ਨਾਲ ਚੱਲ ਰਹੇ ਆ, ਉੱਦਾਂ ਇਹਨਾਂ ਦੀਆਂ ਗੱਲਾਂ ਦੇ ਆਪਾਂ ਯੋਗ ਕਰੀਏ ਤੇ ਬੱਚਿਆਂ ਨੂੰ ਪੜ੍ਹਾਈਏ। ਇਹਦੇ ਵੱਲ ਵੇਖ ਕੇ ਹੋਰ ਵੀ ਬੱਚਿਆਂ ਵੱਧ ਚੜ੍ਹ ਕੇ ਪੜ੍ਹਨ। ਸੋ ਬਣਦੀਆਂ ਸੇਵਾਵਾਂ ਸਾਡੀ ਟੀਮ ਪਹੁੰਚਾਉਂਦੀ ਰਹੂਗੀ। ਸਾਡੇ ਨਿਤਿਸ਼ ਭੀਮ ਜੀ ਇੱਥੇ ਆਉਣ ਤੇ ਪਿੰਡ ਭੱਲਾ ਪਿੰਡ ਜੀ ਆਇਆਂ ਸਾਰੇ ਵੀਰਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ, ਜੈ ਭੀਮ, ਜੈ ਸੰਵਿਧਾਨ ਜੀ। ਪਿੰਡ ਭੱਲਾ ਆਏ ਆ ਜੀ, ਸਰਦਾਰ ਜੈਮਲ ਸਿੰਘ ਸ਼ੈਰੀ ਜੀ ਮੌਜੂਦਾ ਸਰਪੰਚ ਔਰ ਉਹਨਾਂ ਦੀ ਗੁੜੀਆ ਜਿਹੜੀ ਹੈ ਧੀ ਸਾਡੀ ਅ, ਜਵਾਹਰ ਨਵੋਦਿਆ ਦਾ ਟੈਸਟ ਕਲੀਅਰ ਕੀਤਾ ਵਾ। ਔਰ ਬਿਟੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬਾਬਾ ਸਾਹਿਬ ਜੀ ਦੇ ਸੁਪਨੇ ਜਿਹੜੇ ਆ ਉਹ ਇਹੀ ਸਨ ਕਿ ਵੱਧ ਤੋਂ ਵੱਧ ਸਾਡੇ ਬੱਚੇ ਜਿਹੜੇ ਆ, ਖਾਸ ਤੌਰ ਤੇ ਸਾਡੀਆਂ ਧੀਆਂ, ਪੰਜਾਹ ਪਰਸੈਂਟ ਮਾਂ ਜਨਨੀ ਜਿਨ੍ਹਾਂ ਨੇ ਅ, ਮੈਨੂੰ ਜਨਮ ਦਿੱਤਾ, ਸਰਪੰਚ ਸਾਹਿਬ ਨੂੰ ਜਨਮ ਦਿੱਤਾ, ਇਹਨਾਂ ਦੀ ਸੁਪਨੇ ਸਜੋਏ ਸਨ ਬਾਬਾ ਸਾਹਿਬ ਅੰਬੇਦਕਰ ਜੀ ਨੇ ਕਿ ਸਿਲੈਕਟਡ ਇਲੈਕਟਡ ਜਗ੍ਹਾ ਤੇ ਜਾਣਗੇ। ਅ, ਅੱਜ ਬਹੁਤ ਖੁਸ਼ੀ ਆ ਔਰ ਜਦੋਂ ਸਾਡੇ ਬੱਚੇ ਜਿਹੜਾ ਚੰਗਾ ਕੰਮ ਕਰਦੇ ਆ, ਸਾਡਾ ਕੰਮ ਹੈਗਾ ਉਹਨੂੰ ਸਮਾਜ ਦੇ ਅੱਗੇ ਲੈ ਕੇ ਆਉਣਾ ਤਾਂ ਕਿ ਸਮਾਜ ਐਜ਼ ਏ ਰੋਲ ਮਾਡਲ ਵੱਧ ਤੋਂ ਵੱਧ ਅੱਗੇ ਵਧਣ। ਔਰ ਬੜੀ ਵੱਡੀ ਗੱਲ ਹੈ ਜਵਾਹਰ ਨਵੋਦਿਆ ਦਾ ਟੈਸਟ ਕਲੀਅਰ ਕਰਨਾ।
ਅੱਗੋਂ ਜਿਹੜੀ ਹੈ ਬਿਹਤਰ ਸਿੱਖਿਆ ਦੇ ਮੌਕੇ ਇਹਨਾਂ ਲਈ ਆ ਰਹੇ ਆ। ਔਰ ਇਹੋ ਹੀ ਆਪਾਂ ਚਾਹੁੰਦੇ ਆ ਕਿ ਸਮੂਹ ਸਮਾਜ ਜਿਹੜਾ ਵਾ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ, ਐਸਸੀ ਸਮਾਜ, ਉਹਨਾਂ ਦੇ ਬੱਚੇ ਜਿਹੜੇ ਆ ਅ, ਬਿਹਤਰ ਸਿੱਖਿਆ ਲੈ ਪਾਉਣ ਔਰ ਬਿਹਤਰ ਸਿੱਖਿਆ ਦੇ ਰਸਤੇ ਜਿਹੜੇ ਆ ਉਹ ਬਿਹਤਰ ਨੌਕਰੀਆਂ ਵੱਲ ਜਾਂਦੇ ਆ ਸਿਲੈਕਟਡ ਤੇ ਇਲੈਕਟਡ ਜਗ੍ਹਾ ਤੇ। ਇੱਕ ਵਾਰ ਫੇਰ ਪਿੰਡ ਅ, ਭੱਲਾ ਦੇ ਅ, ਭੱਲਾ ਦੇ ਸਮੂਹ ਅ, ਵਾਸੀਆਂ ਨੂੰ ਬਹੁਤ ਬਹੁਤ, ਭੱਲਾ ਪਿੰਡ ਦੇ ਸਮੂਹ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਖਾਸ ਤੌਰ ਤੇ ਮਾਤਾ ਪਿਤਾ ਨੂੰ ਜਿਨ੍ਹਾਂ ਦੀ ਮਿਹਨਤ ਸਦਕਾ ਇਹ ਅੱਗੋਂ ਇਹ ਕਵਾਂਗੇ ਜਿੱਥੇ ਜਿੱਥੇ ਲੋੜ ਪਏਗੀ, ਕਿਸੇ ਵੀ ਤਰੀਕੇ ਦੀ ਆਪਾਂ ਹੈਲਪ ਕਰ ਸਕੀਏ। ਅ, ਕੱਲੀ ਸੋਸ਼ਲ ਮੀਡੀਆ ਤੇ ਨਹੀਂ ਬੋਲ ਰਿਹਾ, ਸੱਚਮੁੱਚ ਕਰ ਰਹੇ ਹਾਂ। ਜਿਹੜੇ ਸਾਥੀ ਜਾਣਦੇ ਆ, ਜਿੱਥੇ ਆਪਣੀ ਧੀ ਰਾਣੀ ਨੂੰ ਲੋੜ ਪਏਗੀ ਤਾਂ ਕਿ ਕੱਲ੍ਹ ਨੂੰ ਇਹ ਯੂਪੀਐਸਸੀ, ਪੀਪੀਐਸਸੀ, ਪੀਸੀਐਸ ਸਭ ਕੁਝ ਕਲੀਅਰ ਕਰਨ ਲਈ ਅੱਗੇ ਜਾਵੇ, ਇਹੋ ਹੀ ਸਾਡਾ ਸੁਪਨਾ ਹੈਗਾ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।